ਮੰ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸੋਰਠਾ ਮਹੱਲਾ ਪੰਜਵਾ ਪਰਮੇਸ਼ਰ ਦਿੱਤਾ ਬਨ ਦੁੱਖਾ ਰੋਗ ਕਾ ਡੇਰਾ ਪੰਨ आनंद करहै नर नारी हर हर प्रभु कृपा तारी परमेश्वर दत्ता बन्ना दुख रोग कडेरा बन्ना आनंद करहै नारनारी हर हरप्रभु कृपा तारी संतहु हो सुख होवा सब थाई पारबरम पूरन परमेश्वर ਰਾਵ ਰਹਿਆ ਸਬਣੀ ਜਾਈ ਰਹਾ ਤੋਰ ਕੀ ਬਾਣੀ ਆਈ ਤੈਨ ਸਗਲੇ ਚੰਤਮਟਾਈ ਦਿਆਲ ਪਰਖ ਮਿਰਵਾਨ ਹਰ ਨਾਨਕ ਸੱਚ ਵਖਾਣ ਤੋਰ ਕੀ ਬਾਣੀ ਆਈ ਤੈਨ ਸਗਲੇ ਚੰਤਮਟਾਈਂ ਦੇ ਆਲ ਬੁਰਖ ਮਿਰਵਾਨ ਹਰ ਨਾਨਕ ਸੱਚ ਵਖਨ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ